ਜੈ ਮਸੀਹ ਦੀ, ਪ੍ਰੇਜ਼ the Lord. ਅੱਜ ਦਾ ਮੇਰਾ ਵਿਸ਼ਾ ਹੈ, ਜੋ ਕੁਝ ਪਰਮੇਸ਼ਰ ਨੇ ਕੀਤਾ ਹੈ ਉਹ ਯਾਦ ਰੱਖੋ। ਪਰਮੇਸ਼ਰ ਨੇ ਜੋ ਕੁਝ ਕੀਤਾ ਹੈ ਉਸ ਨੂੰ ਯਾਦ ਰੱਖਣਾ ਯਹੂਦੀ ਉਪਾਸਨਾ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਜਦੋਂ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਮਿਸਰ ਤੋਂ ਛੁਡਾਇਆ ਤਾਂ ਉਸ ਨੇ ਲੋਕਾਂ ਨੂੰ ਆਪਣੇ ਬਚਨਾਂ ਨੂੰ ਯਾਦ ਰੱਖਣ ਲਈ ਕਿਹਾ। ਉਹਨਾਂ ਨੂੰ ਆਗਿਆ ਦਿੱਤੀ ਕਿ ਉਹ ਉਸ ਦੇ ਹੁਕਮਾਂ ਨੂੰ ਮਿਹਨਤ ਨਾਲ ਸਿਖਾਉਣ, ਆਪਣੇ ਘਰਾਂ ਵਿੱਚ ਤੁਰਦਿਆਂ ਫਿਰਦਿਆਂ, ਲੇਟਦਿਆਂ ਤੇ ਸਵੇਰੇ ਉੱਠਦਿਆਂ ਉਹਨਾਂ ਬਾਰੇ ਗੱਲਾਂ ਕਰਨ। ਵਿਵਸਥਾ ਸਾਰ ਛੇ ਅਧਿਆਇ ਉਹਦਾ ਸੱਤ ਵਚਨ। ਇਜ਼ਰਾਈਲੀਆਂ ਨੂੰ ਹਮੇਸ਼ਾ ਯਾਦ ਰੱਖਣ ਲਈ ਕਿਹਾ ਗਿਆ ਸੀ ਕਿ ਪਰਮੇਸ਼ਰ ਨੇ ਕੀ ਕੀਤਾ, ਪਰਮੇਸ਼ਰ ਕੌਣ ਹੈ ਅਤੇ ਉਸਨੇ ਕੀ ਕਿਹਾ ਹੈ। ਇਸ ਲਈ ਜ਼ਬੂਰ ਪਚਾਸੀ ਅਧਿਆਇ ਉਹਦੇ ਦੋ ਵਚਨ ਵਿੱਚ ਜ਼ਬੂਰਕਾਰ ਪਰਮੇਸ਼ਰ ਦੀ ਮਾਫੀ ਨੂੰ ਯਾਦ ਕਰਦੇ ਹੋਏ ਮਨਨ ਕਰਦਾ ਹੈ। ਤੂੰ ਆਪਣੇ ਲੋਕਾਂ ਦੀ ਬਦਕਾਰੀ ਮਾਫ ਕਰ ਦਿੱਤੀ, ਤੂੰ ਉਹਨਾਂ ਦੇ ਸਾਰੇ ਪਾਪਾਂ ਨੂੰ ਢੱਕ ਲਿਆ। ਇਸਰਾਈਲੀਆਂ ਨੇ ਬਹੁਤ ਵਾਰ ਪਰਮੇਸ਼ਰ ਦੇ ਖਿਲਾਫ ਪਾਪ ਕੀਤਾ ਅਤੇ ਕਈ ਵਾਰ ਪਰਮੇਸ਼ਰ ਨੇ ਉਹਨਾਂ ਨੂੰ ਮਾਫ ਕੀਤਾ। ਜ਼ਬੂਰ ਪਚਾਸੀ ਦੇ ਲੇਖਕ ਨੇ ਨਹੀਂ ਚਾਹਿਆ ਕਿ ਇਸਰਾਇਲ ਪਰਮੇਸ਼ਰ ਦੀ ਮਹਾਨ ਭਲਾਈ ਨੂੰ ਭੁੱਲ ਜਾਣ। ਇਸ ਲਈ ਉਸ ਨੇ ਇੱਕ ਭਜਨ ਰਚਿਆ ਤਾਂ ਜੋ ਹਰ ਵਾਰ ਜਦੋਂ ਕੋਈ ਇਸ ਨੂੰ ਦੁਹਰਾਏ, ਉਹ ਪਰਮੇਸ਼ਰ ਦੀ ਦਇਆ, ਮਾਫੀ, ਤਾਕਤ ਅਤੇ ਪ੍ਰੇਮ ਨੂੰ ਯਾਦ ਕਰੇ। ਜ਼ਬੂਰਕਾਰ ਸਮਝਦਾ ਸੀ ਕਿ ਜੋ ਕੁਝ ਪਰਮੇਸ਼ਰ ਨੇ ਕੀਤਾ ਹੈ ਉਸ ਨੂੰ ਜਾਣ ਬੁੱਝ ਕੇ ਯਾਦ ਕਰਨਾ ਇੱਕ ਸ਼ਕਤੀਸ਼ਾਲੀ ਅਭਿਆਸ ਹੈ, ਇੱਕ ਅਭਿਆਸ ਜਿਸ ਵਿੱਚ ਸਾਨੂੰ ਵੀ ਹਿੱਸਾ ਲੈਣਾ ਚਾਹੀਦਾ ਹੈ। ਯਾਦ ਰੱਖਣਾ ਸਾਨੂੰ ਪਰਮੇਸ਼ਰ ਦੀ ਦਇਆ ਅਤੇ ਪ੍ਰੇਮ ਬਾਰੇ ਸੋਚਣ ਵਿੱਚ ਮਦਦ ਕਰਦਾ ਹੈ। ਯਾਦ ਰੱਖਣਾ ਸਾਨੂੰ ਇਸ ਨਿਸ਼ਚਿਤਤਾ ਦਿੰਦਾ ਹੈ ਕਿ ਅਸੀਂ ਯਿਸੂ ਰਾਹੀਂ ਪਰਮੇਸ਼ਰ ਦੇ ਨਾਲ ਠੀਕ ਹਾਂ। ਯਾਦ ਰੱਖਣਾ ਸਾਨੂੰ ਆਸ ਨਾਲ ਭਰ ਦਿੰਦਾ ਹੈ ਕਿ ਪਰਮੇਸ਼ਰ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਵਿੱਚ ਵਿਸ਼ਵਾਸਯੋਗ ਹੋਵੇਗਾ। ਯਾਦ ਰੱਖਣਾ ਸਾਡੇ ਵਿਸ਼ਵਾਸ ਨੂੰ ਪਰਮੇਸ਼ਰ ਅਤੇ ਉਸ ਦੇ ਬਚਨ ਵਿੱਚ ਮਜ਼ਬੂਤ ਕਰਦਾ ਹੈ। ਯਾਦ ਰੱਖਣਾ ਸਾਨੂੰ ਉਸ ਦੀ ਉਪਾਸਨਾ ਕਰਨ ਵਿੱਚ ਮਦਦ ਕਰਦਾ ਹੈ, ਉਹ ਜੋ ਕੁਝ ਕਰ ਚੁੱਕਾ ਅਤੇ ਜੋ ਕੁਝ ਕਰਨ ਵਾਲਾ ਹੈ। ਯਾਦ ਰੱਖਣ ਦਾ ਅਭਿਆਸ ਵਿਕਸਿਤ ਕਰਨਾ ਸਾਡੇ ਮਨਾਂ ਨੂੰ ਪਰਮੇਸ਼ਰ ਤੇ ਟਿਕਾ ਰੱਖੇਗਾ ਅਤੇ ਸਾਡੇ ਦਿਲਾਂ ਨੂੰ ਉਸ ਦੀ ਦਇਆ ਨਾਲ ਜੋੜੇ ਰੱਖੇਗਾ। ਤਾਂ ਫਿਰ ਕੁਝ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਬਾਰੇ ਤੁਸੀਂ ਜਾਣ ਬੁੱਝ ਕੇ ਸੋਚ ਸਕਦੇ ਹੋ ਅਤੇ ਪਰਮੇਸ਼ਰ ਦਾ ਧੰਨਵਾਦ ਕਰ ਸਕਦੇ ਹੋ? ਸ਼ੁਰੂ ਕਰਨ ਲਈ ਕੁਝ ਵਿਚਾਰ। ਯਾਦ ਕਰੋ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਯਿਸੂ ਸੰਸਾਰ ਦੇ ਪਾਪਾਂ ਲਈ ਮਰਨ ਲਈ ਭੇਜਿਆ। ਯਾਦ ਕਰੋ ਕਿ ਉਸਨੇ ਸੰਸਾਰ ਨੂੰ ਰਚਿਆ ਅਤੇ ਉਸ ਦਾ ਆਦਰ ਕਰੋ। ਯਾਦ ਕਰੋ ਕਿ ਉਸਨੇ ਤੁਹਾਨੂੰ ਆਪਣੇ ਪਵਿੱਤਰ ਆਤਮਾ ਨਾਲ ਭਰਿਆ ਹੈ, ਜੋ ਤੁਹਾਨੂੰ ਉਸ ਦੇ ਬਚਨ ਦੀ ਯਾਦ ਦਿਵਾਉਂਦਾ ਹੈ ਅਤੇ ਤੁਹਾਨੂੰ ਯਿਸੂ ਦੀ ਸੂਰਤ ਵਿੱਚ ਬਦਲਦਾ ਹੈ। ਯਾਦ ਕਰੋ ਉਹ ਦਇਆ ਅਤੇ ਪ੍ਰੇਮ ਜੋ ਉਹ ਤੁਹਾਡੇ ਨਾਲ ਰੱਖਦਾ ਹੈ। ਪ੍ਰਭੂ ਤੁਹਾਡੇ ਨਾਲ ਹੋਵੇ। ਜੈ ਮਸੀਹ ਦੀ।